ਜਿਹੜਾ ਕੈਂਸਰ ਸੀਗਾ ਮੇਰੀ ਸਪਾਈਨ 'ਚ, ਉਹ ਹਜੇ ਤੱਕ ਕਿਸੇ ਨੂੰ ਪਤਾ ਨਹੀਂ ਸੀਗਾ। ਡਾਕਟਰ ਕਹਿੰਦੇ ਕਿ ਐਟ that spot operation ਵੇਲੇ ਡੈਥ ਹੋ ਜੂਗੀ। ਕਹਿੰਦੇ ਬੇਟਾ, ਦੁਨੀਆ ਮੇਂ ਕੋਈ ਐਸੀ ਮੈਡੀਸਨ ਨਹੀਂ ਹੈ ਜੋ ਆਪਕੋ ਠੀਕ ਕਰ ਸਕੇ। ਤੇ ਮੰਮੀ ਮੇਰੇ ਬਾਰੇ ਦੱਸਦੇ ਦੱਸਦੇ ਉਹਨਾਂ ਨੂੰ ਰੋ ਪਏ। ਤਦ ਮੈਂ ਡਿਸਾਈਡ ਕੀਤਾ ਕਿ ਨਹੀਂ, ਮੈਨੂੰ ਕੁਛ ਨਾ ਕੁਛ ਕਰਨਾ ਹੀ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੇ ਤੁਸੀਂ ਮੈਨੂੰ ਇੱਥੇ ਸੱਦਿਆ। ਐਂਡ ਮੈਂ ਤੁਹਾਨੂੰ ਆਪਣੀ ਸਟੋਰੀ ਦੱਸਣਾ ਚਾਹੂੰਗਾ ਕਿ ਕਿੱਦਾਂ ਮੈਂ, ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਅੱਜ ਦੀ ਡੇਟ 'ਚ ਕਿ Anand Arnold ਇੱਕ ਇੰਡੀਆ ਦਾ ਵੀਲਚੇਅਰ bodybuilder ਹੈ। ਇੱਦਾਂ ਹੋਇਆ ਸੀਗਾ ਕਿ ਮੈਂ 11 ਸਾਲ ਦੀ ਉਮਰ 'ਚ ਮੈਂ ਆਪਣਾ bodybuilding career ਜਿਹੜਾ ਸਟਾਰਟ ਕੀਤਾ ਸੀ ਅਤੇ ਮੈਨੂੰ ਮੇਰੇ ਘਰ ਦੇ ਜਾਣ ਨਹੀਂ ਦਿੰਦੇ ਸੀ ਕਿਉਂਕਿ ਮੈਂ ਕਾਫੀ ਵੀਕ ਸੀ, ਕਮਜ਼ੋਰ ਸੀਗਾ। ਬਟ ਮੇਰੇ ਬ੍ਰਦਰ ਜਿਹੜੇ ਸੀਗੇ ਉਹ ਮੈਨੂੰ ਸਪੋਰਟ ਕਰਦੇ ਸੀ ਹਮੇਸ਼ਾ ਜਿਮ ਵਾਸਤੇ। ਮੈਂ ਜਦ ਆਪਣੇ ਫਾਦਰ ਨੂੰ ਕਿਹਾ, ਡੈਡ ਨੂੰ ਕਿਹਾ ਕਿ ਡੈਡੀ ਮੈਂ ਜਿਮ ਜੁਆਇਨ ਕਰਨਾ, ਅਤੇ ਉਹ ਕਹਿੰਦੇ ਨਹੀਂ, ਤੈਨੂੰ ਸੱਟ ਲੱਗ ਜੂਗੀ, ਉੱਥੇ ਕੁਛ ਹੋ ਜੂਗਾ, ਡੰਬਲ ਡੁੰਬਲ ਡਿੱਗ ਜੂਗਾ, ਪਲੇਟ ਡਿੱਗ ਜੂਗੀ, ਕਹਿੰਦੇ ਤੂੰ ਨਹੀਂ ਜਾਣਾ। ਅਤੇ ਮੈਂ ਆਪਣੇ ਬ੍ਰਦਰ ਨੂੰ ਕਿਹਾ ਅਤੇ ਉਹਨਾਂ ਨੇ ਸਿਫਾਰਿਸ਼ ਪਾਈ ਮੇਰੇ ਡੈਡ ਨੂੰ, ਕਹਿੰਦੇ ਨਹੀਂ ਨਹੀਂ, ਉਹਨੂੰ ਕਰਨ ਦਿਓ। ਕਹਿੰਦੇ ਚਲੋ ਠੀਕ ਹੈ, ਕਹਿੰਦੇ ਸਿਰਫ ਕਹਿੰਦੇ ਇੱਕ ਮੰਥ ਵਾਸਤੇ। ਅਤੇ ਉਸ ਜਿਮ ਦੀ ਫੀਸ ਹੁੰਦੀ ਸੀ 100 ਰੁਪੀਜ਼, ਜਿਹੜੀ ਅੱਜ ਦੀ ਡੇਟ 'ਚ ਤੁਹਾਨੂੰ ਕੋਈ ਵੀ ਜਿਮ ਇੱਦਾਂ ਦਾ ਮਿਲੂਗਾ ਨਹੀਂ। ਅਤੇ ਉਹ ਬਸ ਮੈਨੂੰ 100 ਰੁਪਇਆ ਮਿਲਿਆ ਸੀ, ਉਸ ਤੋਂ ਬਾਅਦ ਅੱਜ ਤੱਕ ਕੁਛ ਨਹੀਂ ਦਿੱਤਾ ਮੇਰੇ ਡੈਡ ਨੇ ਜਿਮ ਵਾਸਤੇ। ਅਤੇ ਜੁਆਇਨ ਕੀਤਾ, ਉੱਥੇ ਸੀਗੇ ਇੱਕ ਜਿਹੜੇ ਕੋਚ ਸੀਗੇ, ਸੋਨੀ ਭਾਜੀ ਸੀਗੇ, ਅਤੇ ਅਸੀਂ ਉਹਨਾਂ ਨੂੰ ਸੋਨੀ ਭਾਜੀ ਕਹਿੰਦੇ ਸੀ। ਮੈਂ ਉਹਨਾਂ ਨੂੰ ਸਾਰਾ ਦੱਸਿਆ, ਮੈਂ ਕਿਹਾ ਮੇਰਾ ਇੰਟਰਸਟ ਹੈਗਾ ਇੱਦਾਂ। ਅਤੇ ਫਿਰ ਮੈਂ ਜਦ ਇੱਕ ਮਹੀਨਾ ਹੋ ਗਿਆ ਅਤੇ ਉੱਥੇ ਚੈਂਪੀਅਨਸ਼ਿਪ ਸੀਗੀ, ਮਿਸਟਰ ਗੋਲਡਨ ਦਾ ਟਾਈਟਲ ਸੀਗਾ, ਅਤੇ ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ ਨੇ ਮੇਰੀ ਫਿਜ਼ੀਕ ਦੇਖੀ, ਬਹੁਤ ਵਧੀਆ ਸੀਗੀ, ਜੋ ਕਿ ਇੱਕ ਨੋਰਮਲ ਬੱਚੇ ਦੀ ਹੁੰਦੀ ਨਹੀਂ 13 ਸਾਲ ਦੀ ਉਮਰ 'ਚ। ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਕੰਪੀਟੀਸ਼ਨ ਖੇਲੋ, ਅਤੇ ਮੈਂ ਜਦ ਖੇਲ ਲਿਆ ਅਤੇ ਮੈਂ ਟਾਈਟਲ ਜਿੱਤ ਲਿਆ ਉੱਥੇ। ਅਤੇ ਕਾਫੀ ਖੁਸ਼ ਹੋਏ ਜਿੰਮ ਵਾਲੇ ਵੀ, ਘਰ ਵਾਲੇ ਵੀ ਕਿ ਹਾਂ ਬਈ ਬੱਚੇ ਨੇ ਕੁਛ ਕੀਤਾ ਹੈ। ਬਟ the thing is ਕਿ ਮੈਂ ਜਿਹੜਾ ਕੈਂਸਰ ਸੀਗਾ ਮੇਰੀ ਸਪਾਈਨ 'ਚ, ਉਹ ਹਜੇ ਤੱਕ ਕਿਸੇ ਨੂੰ ਪਤਾ ਨਹੀਂ ਸੀਗਾ। ਅਤੇ ਹੌਲੀ ਹੌਲੀ ਜਿੱਦਾਂ 14 ਦਾ ਹੋਇਆ, ਮੈਂ ਐਕਸਰਸਾਈਜ਼ ਜਿਹੜੀ ਹੈਵੀ ਵੇਟ ਲਿਫਟਿੰਗ ਕਰਦਾ ਸੀਗਾ ਉਹ ਨਹੀਂ ਕਰ ਪਾ ਰਿਹਾ ਸੀ, ਅਤੇ 14 ਸਾਲ ਦੀ ਉਮਰ 'ਚ ਮੈਂ ਛੱਡਤੀ ਸੀਗੀ, ਜਿੰਮ ਸਟੋਪ ਕਰਤਾ ਸੀ। 15 ਸਾਲ ਦਾ ਜਦ ਹੋਇਆ ਤਾਂ ਇੱਕ ਰਾਤ ਨੂੰ ਇੱਦਾਂ ਦਾ ਪੇਨ ਹੋਇਆ ਕਿ ਮੈਨੂੰ ਹੋਸਪਿਟਲ ਲੈ ਕੇ ਜਾਣਾ ਪਿਆ। ਇੱਥੇ ਹੀ ਹੈਗਾ ਲੁਧਿਆਣੇ 'ਚ CMC hospital. ਉਹਨਾਂ ਨੇ ਮੈਨੂੰ ਅੰਮ੍ਰਿਤਸਰ ਰੈਫਰ ਕੀਤਾ, ਉੱਥੇ ਮਸ਼ੀਨ ਸੀਗੇ ਵਧੀਆ ਹਾਈਟੈਕ, ਅਤੇ ਉੱਥੇ ਉਹਨਾਂ ਨੇ ਡਿਟੈਕਟ ਕੀਤਾ ਕਿ ਲੋਅਰ ਸਪਾਈਨਲ ਕੋਰਡ 'ਚ ਕੈਂਸਰ ਆ। ਅਤੇ ਮੇਰੇ ਮੋਮ ਡੈਡ ਨੇ ਹਜੇ ਤੱਕ ਮੈਨੂੰ ਦੱਸਿਆ ਨਹੀਂ ਸੀ, ਅਤੇ ਥੋੜ੍ਹੇ ਦਿਨਾਂ ਬਾਅਦ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਦਾਂ ਕਰਕੇ ਤੇਰੇ ਕੈਂਸਰ ਹੈਗਾ। ਅਤੇ ਮੰਮੀ ਰੋਂਦੇ ਪਏ ਸੀ, ਤੇ ਮੈਂ ਕਿਹਾ ਕੀ ਗੱਲ ਹੋ ਗਈ ਮੰਮੀ? ਤੇ ਉਹ ਕਹਿੰਦੇ ਕਿ ਕੈਂਸਰ ਹੈ ਤੇ ਡਾਕਟਰ ਕਹਿੰਦੇ ਕਿ ਐਟ the spot operation ਵੇਲੇ ਡੈਥ ਹੋ ਜੂਗੀ, ਨਹੀਂ ਤੇ ਵੀਲਚੇਅਰ 'ਤੇ ਆ ਜਾਊਗਾ। ਕਹਿੰਦੇ ਆਪਰੇਸ਼ਨ ਕਰਾਉਣਾ ਵੀ ਜ਼ਰੂਰੀ ਆ, ਕਹਿੰਦੇ ਨਹੀਂ ਤੇ ਇੱਕ ਹਫ਼ਤੇ ਤੱਕ ਡੈਥ ਹੋ ਜਾਣੀ ਸੀ, ਇੰਨੀ ਜ਼ਿਆਦਾ ਵੀਕਨੈਸ ਆ ਗਈ ਸੀ, ਕ੍ਰੋਨਿਕ ਸੀਗਾ। ਤੇ ਮੈਂ ਕਿਹਾ ਤੇ ਰੋਣ ਵਾਲੀ ਕੀ ਗੱਲ ਆ, ਮੈਂ ਕਿਹਾ ਤੁਸੀਂ ਚੁੱਪ ਕਰੋ, ਮੈਂ ਕਿਹਾ ਕੁਛ ਨਹੀਂ ਹੁੰਦਾ। ਮੈਂ ਕਿਹਾ ਜੇ ਮੈਂ ਕਿਹਾ ਵੀਲਚੇਅਰ 'ਤੇ ਵੀ ਆ ਗਿਆ, ਮੈਂ ਕਿਹਾ ਤੁਹਾਡੇ ਸਾਹਮਣੇ ਤਾਂ ਰਹੂੰਗਾ, ਹੈ ਨਾ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸਾਈਨ ਕਰੋ ਅਤੇ ਆਪਰੇਸ਼ਨ ਕਰਾਓ। ਅਤੇ ਮੰਮੀ ਨੂੰ ਥੋੜ੍ਹਾ ਹੌਸਲਾ ਹੋਇਆ ਕਿ ਨਹੀਂ ਮੁੰਡਾ ਹੈਗਾ, ਗਟਸ ਹੈਗੇ ਇਸ 'ਚ, ਡਰਦਾ ਨਹੀਂ ਹੈ। ਅਤੇ ਆਪਰੇਸ਼ਨ ਹੋਇਆ ਅਤੇ ਇੱਥੇ ਤੱਕ ਮੈਂ ਡੈੱਡ ਹੋ ਗਿਆ ਸੀਗਾ, ਜਿੱਦਾਂ ਅੱਜ ਲੱਤਾਂ ਹੈਗੀਆਂ, ਹੱਥ ਵੀ ਇੱਦਾਂ ਹੀ ਸੀਗੇ, ਬਹੁਤ ਮੁਸ਼ਕਿਲ ਤੋਂ ਮੈਂ ਗ੍ਰਿਪ ਕਰ ਪਾਉਂਦਾ ਸੀ ਅਤੇ ਪਾਣੀ ਵੀ ਨਹੀਂ ਉਸ ਤੋਂ ਬਾਅਦ ਮੇਰੇ ਤੋਂ ਪੀਤਾ ਜਾਂਦਾ ਸੀ। ਮੇਰੇ ਮੋਮ ਜਿਹੜੇ ਹੈਗੇ ਮੈਨੂੰ ਫੀਡ ਕਰਦੇ ਸੀਗੇ, ਮੇਰੀ ਸਿਸਟਰ ਫੀਡ ਕਰਦੀ ਸੀਗੀ, ਡੈਡ ਫੀਡ ਕਰਦੇ ਸੀ। ਡਾਕਟਰ ਹਮੇਸ਼ਾ ਕਹਿੰਦੇ ਸੀ 6 ਮਹੀਨੇ ਠੀਕ ਹੋ ਜਾਊਗਾ, 3 ਮਹੀਨੇ ਠੀਕ ਹੋ ਜਾਊਗਾ, ਜਿਹੜੇ ਫਿਜ਼ੀਓਥੈਰੇਪੀ ਵਾਲੇ ਸੀਗੇ। ਇੱਕ ਹੋਪ ਸੀ ਕਿ ਚਲੋ ਜੀ ਅੱਜ ਨਹੀਂ ਤਾਂ ਕੱਲ੍ਹ ਨਹੀਂ ਤਾਂ ਸਾਲ ਬਾਅਦ ਤਾਂ ਮੈਂ ਠੀਕ ਹੋ ਹੀ ਜਾਊਂਗਾ। ਅਤੇ ਮੇਰੇ ਇੱਕ ਦੀਦੀ ਸੀਗੇ, ਉਹ ਉੱਥੇ MBBS doctor ਸੀਗੇ ਅਤੇ ਉੱਥੇ ਡਾਕਟਰ ਆਏ ਸੀਗੇ ਅਮਰੀਕਾ ਤੋਂ, ਡਾਕਟਰ KC, ਅਤੇ ਕਹਿੰਦੇ ਬੱਚੇ ਤੂੰ ਉੱਥੇ ਨਾ ਚੈੱਕਅਪ ਕਰਾਈ ਉਹਨਾਂ ਕੋਲ ਜਾ ਕੇ। ਤਾਂ ਮੈਂ ਕਿਹਾ ਚਲੋ ਠੀਕ ਹੈ। ਹੁਣ ਹੋ ਗਏ ਸੀ ਆਲਮੋਸਟ 3 ਈਅਰ ਹੋ ਗਏ ਸੀਗੇ ਇਸ ਗੱਲ ਨੂੰ, ਫਿਜ਼ੀਓਥੈਰੇਪੀ ਕਰ ਰਿਹਾ ਸੀਗਾ ਪੂਰੀ, ਮੈਂ ਆਪਣੀ ਲਾਈਫ ਸਟਾਪ ਕੀਤੀ ਦੀ ਸੀਗੀ, ਕੁਛ ਵੀ ਨਹੀਂ ਕਰਦਾ ਸੀਗਾ, ਸਿਰਫ ਸਵੇਰੇ ਫਿਜ਼ੀਓਥੈਰੇਪੀ ਜਾਂਦਾ ਸੀ 10 ਵਜੇ, 5 ਵਜੇ ਘਰੇ ਆਉਂਦਾ ਸੀਗਾ। ਅਤੇ ਫਿਰ ਡਾਕਟਰ KC ਜਿਹੜੇ ਆਏ ਸੀ ਅਮਰੀਕਾ ਤੋਂ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਬੇਟਾ ਦੁਨੀਆ ਮੇਂ ਕੋਈ ਐਸੀ ਮੈਡੀਸਨ ਨਹੀਂ ਹੈ ਜੋ ਆਪਕੋ ਠੀਕ ਕਰ ਸਕੇ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਡਾਕਟਰ ਤਾਂ ਇੱਦਾਂ ਕਹਿੰਦੇ, ਉਹ ਕਹਿੰਦੇ ਤੁਹਾਡਾ ਦਿਲ ਰੱਖਣ ਵਾਸਤੇ ਕਹਿ ਰਹੇ ਨੇ ਉਹ, ਅਤੇ ਕਹਿੰਦੇ you have to continue your life on wheels. ਅਤੇ ਉਸ ਟਾਈਮ ਮੈਨੂੰ ਸ਼ੌਕ ਲੱਗਿਆ ਸੀਗਾ, ਕਿਉਂਕਿ ਮੈਂ ਸਾਰਾ ਕੁਝ ਪਲਾਨ ਕੀਤਾ ਸੀ, ਇੱਦਾਂ ਪਲਾਨ ਕੀਤਾ ਸੀ ਜਦ ਮੈਂ ਠੀਕ ਹੋਊਂਗਾ ਤਦ ਹੀ ਮੈਂ ਆਪਣਾ ਸਭ ਕੁਝ ਜਿਹੜਾ ਹੈਗਾ ਕੈਰੀਅਰ, ਸਟੱਡੀਜ਼ ਵਗੈਰਾ ਜਿਹੜਾ ਅੱਗੇ ਸਟਾਰਟ ਕਰਾਂਗਾ। ਬਟ ਮੈਨੂੰ ਸ਼ੌਕ ਹੋ ਗਿਆ ਕਿ ਯਾਰ ਪੂਰੀ ਲਾਈਫ ਹੁਣ ਇੱਦਾਂ ਹੀ ਰਹਿਣਾ ਹੈ। ਮੈਂ ਕਿਹਾ ਚਲੋ ਠੀਕ ਹੈ। ਅਤੇ ਉਸ ਟਾਈਮ ਮੇਰੀ ਅੱਖਾਂ 'ਚੋਂ ਪਾਣੀ ਵਹਿ ਰਿਹਾ ਸੀਗਾ, ਮੈਂ ਰੋ ਨਹੀਂ ਰਿਹਾ ਸੀ, ਕੁਛ ਬੋਲ ਨਹੀਂ ਰਿਹਾ ਸੀਗਾ। ਅਤੇ ਮੈਂ ਗਿਆ ਫਿਜ਼ੀਓਥੈਰੇਪੀ 'ਤੇ, ਉੱਥੇ ਸਾਰੇ ਆਲਮੋਸਟ ਸਾਰੇ ਜਾਣਦੇ ਸੀਗੇ ਮੈਨੂੰ, ਅਤੇ ਸਾਰੇ ਕਹਿੰਦੇ ਕੀ ਹੋ ਗਿਆ, ਮੈਂ ਕਿਹਾ ਕੁਛ ਨਹੀਂ ਹੋਇਆ। ਫਿਰ ਮੇਰਾ ਫਰੈਂਡ ਸੀਗਾ ਉੱਥੇ ਆਇਆ, ਮੈਨੂੰ ਲੈਣ ਆਉਂਦਾ ਸੀਗਾ, ਅਮਿਤ ਗਿੱਲ, ਉਹ ਆਇਆ ਉੱਥੇ, ਕਹਿੰਦਾ ਕਿਆ ਹੋ ਗਿਆ? ਮੈਂ ਕਿਹਾ ਕੁਛ ਨਹੀਂ। ਕਹਿੰਦਾ ਚੱਲ, ਕਹਿੰਦਾ ਅਸੀਂ ਘੁੰਮਣ ਚੱਲਦੇ ਹਾਂ, ਅਤੇ ਥੋੜ੍ਹਾ ਮੈਨੂੰ ਖੁਸ਼ ਕਰਨ ਵਾਸਤੇ ਮੈਨੂੰ ਲੈ ਗਿਆ ਕਿਤੇ। ਅਤੇ ਕਹਿੰਦਾ ਹੁਣ ਦੱਸ ਕੀ ਹੋ ਗਿਆ? ਮੈਂ ਉਹਨੂੰ ਦੱਸਿਆ, ਮੈਂ ਕਿਹਾ ਇੱਦਾਂ ਇੱਦਾਂ ਕਰਕੇ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਜੇ ਰੱਬ ਨੇ ਇੱਦਾਂ ਤੈਨੂੰ ਰੱਖਿਆ, ਕਹਿੰਦਾ ਕੁਛ ਨਾ ਕੁਛ ਰੱਬ ਨੇ ਪਲਾਨ ਕੀਤਾ ਹੋਣਾ ਤੇਰੇ ਵਾਸਤੇ। ਅਤੇ ਉਹ ਮੇਰਾ ਸਟੂਡੈਂਟ ਸੀਗਾ ਕਾਫੀ ਦੇਰ ਤੋਂ, ਜਦ ਮੈਂ ਜਿੰਮ ਜਾਂਦਾ ਸੀ ਉਹਨੂੰ ਮੈਂ ਟ੍ਰੇਨ ਕਰਦਾ ਸੀ ਅੱਗੇ। ਅਤੇ ਫਿਰ ਇੱਕ ਦਿਨ ਕਹਿੰਦਾ ਚੱਲ ਤੂੰ ਮੇਰੇ ਨਾਲ ਜਿੰਮ ਚੱਲ। ਅਤੇ ਮੈਂ ਕਿਹਾ ਨਹੀਂ, ਮੈਂ ਕਿਹਾ ਇੱਦਾਂ ਨਹੀਂ।
ਜਿਮ ਨਹੀਂ ਜਾ ਸਕਦਾ। ਮੈਂ ਕਿਹਾ ਇੱਦਾਂ ਕਿੱਦਾਂ ਜਾਊਂਗਾ ਮੈਂ ਜਿਮ, ਵੀਲ ਚੇਅਰ 'ਤੇ ਹੈਗਾ। ਕਹਿੰਦਾ ਤੂੰ ਮੇਰੇ ਸਕੂਟਰ 'ਤੇ ਬਹਿ, ਮੈਂ ਤੈਨੂੰ ਚੱਕ ਕੇ ਅੱਗੇ ਲੈ ਕੇ ਜਾਊਂਗਾ। ਅਤੇ ਮੈਂ ਕਿਹਾ ਨਹੀਂ ਨਹੀਂ। ਉਹਨੇ ਮੈਨੂੰ ਬਹੁਤ ਫੋਰਸ ਕੀਤਾ, ਪੂਰਾ ਉਹਨੇ ਮਹੀਨਾ ਮੈਨੂੰ ਤੰਗ ਕੀਤਾ ਇਹਦੇ ਵਾਸਤੇ। ਕਹਿੰਦਾ ਇੱਕ ਵਾਰੀ ਮੇਰੇ ਨਾਲ ਚੱਲ। ਮੈਂ ਕਿਹਾ ਚੱਲ ਠੀਕ ਹੈ, ਮੈਂ ਕਿਹਾ ਮੈਂ ਚੱਲਦਾ ਹਾਂ। ਅਤੇ ਜਦ ਮੈਂ ਗਿਆ ਅਤੇ ਸਕੂਟਰ 'ਤੇ ਉਹਦੇ ਬੈਠਾ ਪਹਿਲੀ ਵਾਰ, ਮੈਨੂੰ ਬੜਾ ਡਰ ਲੱਗਿਆ ਸੀਗਾ ਕਿ ਹਾਂ ਬਈ ਮੈਂ ਡਿੱਗ ਨਾ ਜਾਵਾਂ ਜਾਂ ਕੁਛ ਨਾ ਹੋ ਜਾਵੇ, ਕੁਛ ਨਾ ਹੋ ਜਾਵੇ ਮੈਨੂੰ। ਮੈਨੂੰ ਲੈ ਕੇ ਗਿਆ। ਫਿਰ ਉਸ ਤੋਂ ਬਾਅਦ ਮੈਨੂੰ ਸਕੂਟਰ ਤੋਂ ਚੱਕ ਕੇ ਉਹ ਇੱਕ ਮੰਜ਼ਿਲ ਉੱਤੇ ਆਪਣੇ ਜਿਮ ਦੇ ਅੰਦਰ ਲੈ ਕੇ ਗਿਆ ਅਤੇ ਕਾਫੀ ਲੋਕ ਮੈਨੂੰ ਦੇਖ ਰਹੇ ਸੀ ਅਤੇ ਮੈਨੂੰ ਬੜਾ ਐਮਬੈਰਸਡ ਫੀਲ ਹੋਇਆ ਕਿ ਹਾਂ ਯਾਰ ਕੀ ਕੀ ਹੋ ਰਿਹਾ ਹੈ। ਅਤੇ ਬਟ ਜਦ ਮੈਂ ਅੰਦਰ ਗਿਆ, ਜਿਮ ਦੇ ਅੰਦਰ ਗਿਆ, ਮੈਂ ਦੇਖਿਆ ਕਿ ਸਾਰੇ ਬੜੇ ਚੰਗੀ ਤਰੀਕੇ ਨਾਲ ਐਕਸਰਸਾਈਜ਼ ਲਗਾ ਰਹੇ। ਮੈਨੂੰ ਉਹੀ ਮਾਹੌਲ ਮਿਲਿਆ ਜਿਹੜਾ ਮੈਂ ਖੁਦ ਜਿਮ ਕਰਦਾ ਸੀ। ਮੈਨੂੰ ਬੜਾ ਵਧੀਆ ਲੱਗਿਆ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਮੈਂ ਤੇਰੇ ਨਾਲ ਡੇਲੀ ਜਿਮ ਆ ਸਕਦਾ ਜੇ ਤੈਨੂੰ ਬੁਰਾ ਨਾ ਲੱਗੇ? ਕਹਿੰਦਾ ਹਾਂ, ਕਹਿੰਦਾ ਮੈਨੂੰ ਤਾਂ ਖੁਸ਼ੀ ਹੋਊਗੀ। ਅਤੇ ਮੈਂ ਕਿਹਾ ਚੱਲ ਠੀਕ ਆ। ਅਤੇ ਉਹ ਜਿਮ ਜਿਹੜਾ ਸੀਗਾ ਉਹ ਫਸਟ ਫਲੋਰ ਸੀਗਾ, ਸੈਕਿੰਡ ਫਲੋਰ ਸੀਗਾ। ਅਤੇ ਇੱਕ ਦਿਨ ਉਹ ਨਾ ਮੈਨੂੰ ਲੈ ਕੇ ਗਿਆ ਅਤੇ ਉਹ ਸੈਕਿੰਡ ਫਲੋਰ 'ਤੇ ਐਕਸਰਸਾਈਜ਼ ਲਗਾ ਰਿਹਾ ਸੀ ਅਤੇ ਮੈਨੂੰ ਉਹ ਐਕਸਰਸਾਈਜ਼ ਕਰਨ ਨਹੀਂ ਦਿੰਦਾ ਸੀ ਕਿਉਂਕਿ ਮੈਨੂੰ ਸੱਟ ਲੱਗ ਸਕਦੀ ਸੀਗੀ। ਅਤੇ ਉੱਥੇ ਇੱਦਾਂ ਕੁਛ ਫੈਸਿਲਿਟੀ ਵੀ ਨਹੀਂ ਸੀਗੀ ਵੀਲ ਚੇਅਰ ਪਰਸਨ ਵਾਸਤੇ ਕਿ ਕੋਈ ਵੀਲ ਚੇਅਰ ਮੈਂ ਮੂਵ ਕਰ ਲਾਂ ਜਾਂ ਕੁਛ। ਉੱਥੇ ਵੀਲ ਚੇਅਰ ਵੀ ਨਹੀਂ ਸੀਗੀ ਐਕਚੁਅਲੀ। ਅਤੇ ਇੱਕ ਮਸ਼ੀਨ 'ਤੇ ਬੈਠਾ ਸੀਗਾ ਮੈਂ ਅਤੇ ਉਹ ਮਸ਼ੀਨ ਫਿਰ ਜਦ ਮੈਂ ਟਰਾਈ ਕੀਤੀ ਚੋਰੀ ਚੋਰੀ ਕਿ ਮੈਨੂੰ ਉਹ ਆ ਕੇ ਬੋਲੇ ਨਾ ਕਿ ਹਾਂ ਬਈ, ਕਿਉਂਕਿ ਉਹ ਮੈਂ ਉਹਦੀ ਰਿਸਪੋਂਸੀਬਿਲਿਟੀ ਸੀਗਾ ਉਸ ਟਾਈਮ, ਮੇਰੇ ਘਰ ਦੇ ਉਹਨੂੰ ਉਹਦੇ ਸਿਰ 'ਤੇ ਛੱਡਦੇ ਸੀਗੇ। ਅਤੇ ਮੈਂ ਐਕਸਰਸਾਈਜ਼ ਕੀਤੀ ਅਤੇ ਮੈਨੂੰ ਬੜਾ ਵਧੀਆ ਲੱਗਿਆ, ਮਸਲ ਜਿਹੜੇ ਹੈਗੇ 3-4 ਸੈੱਟ 'ਚ ਦੁਬਾਰਾ ਪੰਪ ਹੋ ਗਏ। ਅਤੇ ਫਿਰ ਮੈਂ ਹੌਲੀ ਹੌਲੀ ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਦਾਂ ਇੱਦਾਂ। ਕਹਿੰਦਾ ਹਾਂ, if you feel comfortable then you can do. ਅਤੇ ਮੈਂ ਫਿਰ ਐਕਸਰਸਾਈਜ਼ ਹੌਲੀ ਹੌਲੀ ਉਹ ਐਕਸਰਸਾਈਜ਼ਾਂ ਸਟਾਰਟ ਕੀਤੀਆਂ ਜਿਹੜੀ ਮੈਂ ਕਰ ਸਕਦਾ ਸੀਗਾ, ਜਿੱਦਾਂ ਲੇਟ ਕੇ ਬੈਂਚ ਪ੍ਰੈਸ ਕਰ ਲਈ, ਸ਼ੋਲਡਰ ਪ੍ਰੈਸ ਕਰ ਲਈ ਕਿ ਬੈਕ 'ਤੇ ਜ਼ੋਰ ਨਾ ਪਵੇ। ਅਤੇ ਹੌਲੀ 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 ਬਾਡੀ ਨੇ ਆਪਣੀ ਸ਼ੇਪ ਫੜਨੀ ਸ਼ੁਰੂ ਕਰ ਦਿੱਤੀ। 3 ਮਹੀਨੇ 'ਚ ਦੁਬਾਰਾ ਜਿਹੜੇ ਉਹੀ ਸਟਰਕਚਰ ਫਰੇਮ ਤਿਆਰ ਹੋ ਗਿਆ। ਅਤੇ ਉਸ ਤੋਂ ਬਾਅਦ ਫਿਰ ਮੈਂ ਦੇਖਦਾ ਸੀ, ਕੰਪੀਟੀਸ਼ਨਸ ਦੇਖਦਾ ਸੀਗਾ ਕਿ ਹਾਂ ਇੱਥੇ ਕੰਪੀਟੀਸ਼ਨ ਹੋ ਰਿਹਾ, ਉੱਥੇ ਕੰਪੀਟੀਸ਼ਨ ਹੋ ਰਿਹਾ। ਦਿਲ 'ਚ ਕਿਤੇ ਨਾ ਕਿਤੇ ਮੇਰੇ ਸੀਗਾ ਕਿ ਹਾਂ ਬਈ ਮੈਂ ਵੀ ਕੁਛ ਕਰਾਂ, ਬਟ ਇੱਦਾਂ ਕੁਛ ਸੀਗਾ ਨਹੀਂ। ਮੇਰੇ ਫਿਰ ਕੋਚ ਸੀਗੇ ਰਵੀ ਪ੍ਰੈਸ਼ਰ, ਜਿਹੜੇ ਮੇਰੇ ਵੱਡੇ ਭਾਈ ਦੇ ਕੋਚ ਸੀਗੇ ਐਕਚੁਅਲ 'ਚ। ਅਤੇ ਮੈਂ ਉਹਨਾਂ ਨੂੰ ਜਾ ਕੇ ਮਿਲਿਆ, ਮੈਂ ਕਿਹਾ ਸਰ ਐਸੀ ਐਸੀ ਬਾਤ ਹੈ ਅਤੇ ਮੈਂ ਵੀ ਕੁਛ ਕਰਨਾ ਚਾਹਤਾ ਹੂੰ, but the thing is I am on wheelchair. ਅਤੇ ਕਹਿੰਦੇ ਕੋਈ ਗੱਲ ਨਹੀਂ। ਕਹਿੰਦੇ ਜਲੰਧਰ ਸੀਗੀ ਚੈਂਪੀਅਨਸ਼ਿਪ ਅਤੇ ਮਿਸਟਰ ਪੰਜਾਬ ਦੀ, ਅਤੇ ਉਹਨਾਂ ਨੇ ਮੈਨੂੰ ਫਿਰ ਉੱਥੇ as a wheelchair athlete ਉਹਨਾਂ ਨੇ ਮੈਨੂੰ ਇੰਟਰੋਡਿਊਸ ਕਰਵਾਇਆ। ਸਟੇਜ 'ਤੇ ਜਦ ਮੈਂ ਪਰਫੋਰਮ ਕੀਤਾ ਅਤੇ ਫਿਰ ਮੈਨੂੰ ਹੋ ਗਿਆ ਕਿ ਹਾਂ ਮੈਨੂੰ ਆਹੀ ਚੀਜ਼ ਕਰਨੀ ਹੈ। ਅਤੇ ਉਸ ਤੋਂ ਬਾਅਦ ਫਿਰ ਮੈਂ ਕੰਪੀਟੀਸ਼ਨ ਖੇਲਦਾ ਗਿਆ, ਖੇਲਦਾ ਗਿਆ, ਖੇਲਦਾ ਗਿਆ। ਕਾਫੀ ਸਾਲ ਹੋ ਗਏ। ਫਿਰ ਮੈਂ 4 ਵਾਰੀ ਮਿਸਟਰ ਇੰਡੀਆ ਜਿੱਤ ਲਿਆ ਸੀ ਅਤੇ 12 ਵਾਰ ਮਿਸਟਰ ਪੰਜਾਬ।
ਨਾਰਥ ਇੰਡੀਆ 9 ਵਾਰ, ਕਾਫੀ ਕੰਪੀਟੀਸ਼ਨ ਖੇਲ ਲਏ ਸੀਗੇ। I think 40 44 title ਮੈਂ ਜਿੱਤ ਲਏ ਸੀ almost. But the thing is ਕਿ ਫਿਰ ਵੀ ਇਹ ਸੀਗਾ ਕਿ ਇੰਟਰਨੈਸ਼ਨਲ ਖੇਲਣਾ ਚਾਹੁੰਦਾ ਸੀ ਹੁਣ ਮੈਂ, ਕਿਉਂਕਿ ਇਤਨਾ ਬਿਲਡ ਸੀਗਾ ਮੇਰੇ ਕੋਲ ਕਿ ਇੰਡੀਆ ਨੂੰ ਰਿਪਰੈਜ਼ੈਂਟ ਕਰਾਂ ਮੈਂ ਆਲ ਓਵਰ ਵਰਲਡ 'ਚ। ਅਤੇ ਫਿਰ ਕਰਦੇ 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 ਕਿ ਇੰਨੇ ਫੰਡਿੰਗ ਨਹੀਂ ਸੀਗੀ ਮੇਰੇ ਕੋਲ ਕਿ ਹਾਂ ਇੰਨੇ ਲੱਖ ਲੱਗਦੇ ਨੇ ਕਿ ਹਾਂ ਬਈ ਚਲੋ 2.5-3 ਲੱਖ ਲੱਗਦੇ ਨੇ ਇੱਕ ਸਿਰਫ ਕੰਪੀਟੀਸ਼ਨ ਵਾਸਤੇ, ਕਿੱਦਾਂ ਮੈਂ ਕਰਾਂ। ਫਿਰ ਹੌਲੀ ਹੌਲੀ ਮੈਂ bodybuilding ਐਕਸਰਸਾਈਜ਼ ਕਰਦਾ ਸੀਗਾ, ਬਟ bodybuilding ਨਹੀਂ ਕਰਦਾ ਸੀ ਮੈਂ, ਕੰਪੀਟੀਸ਼ਨਸ ਨਹੀਂ ਕਰਦਾ ਸੀ। ਅਤੇ ਫਿਰ ਮੈਂ ਸਟੇਜ ਸ਼ੋਅ ਸ਼ੁਰੂ ਕੀਤੇ ਅਤੇ ਕਾਫੀ ਉਸ 'ਚੋਂ ਮੇਰੀ ਅਰਨਿੰਗ ਹੋ ਜਾਂਦੀ ਸੀਗੀ ਅਤੇ ਵਧੀਆ ਲੱਗਦਾ ਸੀਗਾ, ਹਾਂ ਚਲੋ ਕੁਛ ਕਰ ਰਹੇ ਹਾਂ। ਅਤੇ ਉੱਥੇ ਮੈਨੂੰ ਮਿਲੇ ਡਾਕਟਰ ਅਸ਼ੋਕ ਭਾਟੀਆ ਅਤੇ ਉਹਨਾਂ ਨੇ ਮੈਨੂੰ ਬਿਨਾਂ ਪੁੱਛੇ, ਉਹਨਾਂ ਨੇ ਆਪਣੇ ਸਟੇਜ 'ਤੇ ਆਏ ਮੇਰੀ ਪਰਫੋਰਮੈਂਸ ਤੋਂ ਬਾਅਦ ਅਤੇ ਉਹਨਾਂ ਨੂੰ ਮੇਰਾ ਜਿਹੜਾ ਕੌਨਫੀਡੈਂਸ, ਮੇਰਾ ਪਰਫੋਰਮੈਂਸ ਇੰਨੀ ਵਧੀਆ ਲੱਗੀ, ਕਹਿੰਦੇ "Arnold is our next brand ambassador." ਆਪਣੀ ਕੰਪਨੀ ਦਾ ਉਹਨਾਂ ਨੇ ਬ੍ਰਾਂਡ ਅੰਬੈਸਡਰ ਮੈਨੂੰ ਘੋਸ਼ਿਤ ਕੀਤਾ। ਅਤੇ ਮੈਂ ਫਿਰ ਚਲੋ ਮੈਂ ਕਿਹਾ ਚਲੋ ਠੀਕ ਹੈ ਕਿ, ਅਤੇ ਮੈਂ ਉਸ ਟਾਈਮ ਸੋਚਿਆ ਸੀਗਾ ਕਿ ਹਾਂ ਕਾਫੀ ਵੱਡੇ ਲੋਕ ਮਿਲਦੇ ਨੇ, ਮਿਨਿਸਟਰਸ ਮਿਲਦੇ ਨੇ ਕਿ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਅਤੇ ਕੰਪਨੀਜ਼ ਵਾਲੇ ਵੀ ਮਿਲਦੇ ਸੀ। ਅਤੇ ਮੈਂ ਵਾਰੀ ਮੈਂ ਸੋਚਿਆ ਕਿ ਹਾਂ ਚਲੋ ਠੀਕ ਹੈ, ਇਹ ਸਿਰਫ ਸਟੇਜ 'ਤੇ ਕਹਿ ਰਹੇ ਨੇ, ਕੱਲ੍ਹ ਨੂੰ ਕਿਸੇ ਨੇ ਕੋਈ ਪੁੱਛਣਾ ਨਹੀਂ ਹੈਗਾ ਅਤੇ ਕੁਛ ਨਹੀਂ ਹੈ। ਅਤੇ ਉਹਨਾਂ ਨੇ ਮੇਰਾ ਨੰਬਰ ਲੈ ਲਿਆ ਸੀਗਾ ਕਿਤੋਂ। ਥੋੜ੍ਹੇ ਟਾਈਮ ਬਾਅਦ ਮੈਨੂੰ ਉਹਨਾਂ ਨੇ ਕੰਟੈਕਟ ਕੀਤਾ, ਆਪਣੇ ਆਫਿਸ 'ਚ ਬੁਲਾਇਆ ਅਤੇ ਕਹਿੰਦੇ ਬੇਟਾ ਤੈਨੂੰ ਕੀ ਚਾਹੀਦਾ ਆ? ਮੈਂ ਕਿਹਾ ਸਰ, I am a athlete ਅਤੇ ਮੈਨੂੰ ਬਸ ਇਹ ਹੈਗਾ ਮੈਂ ਇੰਡੀਆ ਨੂੰ ਵਰਲਡ 'ਚ ਰਿਪਰੈਜ਼ੈਂਟ ਕਰਨਾ ਚਾਹੁੰਦਾ, ਮੈਂ ਖੇਲਣਾ ਚਾਹੁੰਦਾ ਹਾਂ। ਅਤੇ ਕਹਿੰਦੇ कोई बात नहीं, कहते आपको किसी भी चीज़ की ज़रूरत है आप हमें बताओ, हम आपको ਪ੍ਰੋਵਾਈਡ ਕਰਾਂਗੇ। ਉਹਨਾਂ ਨੇ ਮੈਨੂੰ ਹੈਲਪ ਕੀਤੀ ਮਿਸਟਰ ਵਰਲਡ ਬਣਾਉਣ ਵਾਸਤੇ। Then ਫਿਰ ਤਦ ਤੱਕ ਮੈਂ ਕਾਫੀ ਕੁਝ ਕਰ ਚੁੱਕਿਆ ਸੀਗਾ। I have done movie, India's Got Talent, South India Got Talent, TV shows ਮੈਂ ਕਾਫੀ ਕਰ ਲਏ ਸੀਗੇ। ਅਤੇ ਮੇਰਾ ਮੈਸੇਜ ਹੈਗਾ ਆਪਣੇ ਪੂਰੇ ਹਿੰਦੁਸਤਾਨ ਵਾਸਤੇ ਕਿ ਜਿੱਦਾਂ ਵੀ ਆਪਾਂ ਜੀਂਦੇ ਹਾਂ, ਜਿੱਦਾਂ ਮੇਰੀ ਲਾਈਫ, ਮੈਂ ਆਪਣੀ ਲਾਈਫ ਤੋਂ ਹੀ ਬਹੁਤ ਕੁਛ ਸਿੱਖਿਆ ਕਿ ਮੈਂ ਇੱਕ ਟਾਈਮ 'ਚ ਇੱਦਾਂ ਸੀਗਾ ਕਿ ਮੈਂ ਵੀਲ ਚੇਅਰ 'ਤੇ ਹੀ ਮੈਂ ਸੋਚਿਆ ਸੀਗਾ ਕਿ ਹਾਂ ਬਈ ਬਸ ਹੁਣ ਆਹੀ ਲਾਈਫ ਹੈ, ਮੋਮ ਡੈਡ ਫੀਡ ਕਰ ਰਹੇ ਨੇ, that's it. But ਮੈਨੂੰ ਜਿਹੜਾ ਮੈਨੂੰ ਚੇਂਜ ਕੀਤਾ, ਕਿਸ ਚੀਜ਼ ਨੇ ਚੇਂਜ ਕੀਤਾ, ਸ਼ਾਇਦ ਮੈਂ ਆਪਣੀ ਬੈਕ ਸਟੋਰੀ ਤੁਹਾਨੂੰ ਦੱਸਿਆ ਨਹੀਂ। ਇੱਕ ਵਾਰੀ ਮੇਰੇ ਘਰੇ ਗੈਸਟ ਆਏ ਸੀਗੇ ਅਤੇ ਮੈਂ ਸੋਚਦਾ ਸੀਗਾ ਕਿ ਹਾਂ ਮੋਮ ਡੈਡ ਖੁਸ਼ ਨੇ, ਸਭ ਖੁਸ਼ ਨੇ, ਫੈਮਿਲੀ ਵਗੈਰਾ ਖੁਸ਼ ਨੇ ਅਤੇ ਕਿਸੇ ਨੂੰ ਕੋਈ ਦੁੱਖ ਨਹੀਂ ਹੈ ਕਿ ਮੈਂ ਵੀਲ ਚੇਅਰ 'ਤੇ ਹਾਂ। ਅਤੇ ਮੰਮੀ ਮੇਰੇ ਬਾਰੇ ਦੱਸਦੇ ਦੱਸਦੇ ਉਹਨਾਂ ਨੂੰ ਰੋ ਪਏ ਅਤੇ ਉਹ ਚੀਜ਼ ਮੇਰੇ ਤੋਂ ਦੇਖੀ ਨਹੀਂ ਗਈ। ਤਦ ਮੈਂ ਡਿਸਾਈਡ ਕੀਤਾ ਕਿ ਨਹੀਂ, ਮੈਨੂੰ ਕੁਛ ਨਾ ਕੁਛ ਕਰਨਾ ਹੀ ਹੈ, ਮੈਨੂੰ ਇੱਦਾਂ ਵੀਲ ਚੇਅਰ 'ਤੇ ਬੈੱਡ 'ਤੇ ਨਹੀਂ ਪਏ ਰਹਿਣਾ, ਮੈਨੂੰ ਕੁਛ ਨਾ ਕੁਛ ਕਰਨਾ ਹੀ ਹੈ। ਅਤੇ ਬਸ ਉਸ ਤੋਂ ਬਾਅਦ ਫਿਰ ਮੈਂ ਜਦ ਸਟਾਰਟ ਕੀਤਾ ਆਪਣਾ ਕੈਰੀਅਰ, ਮੈਂ ਵਾਪਸ ਪਿੱਛੇ ਮੁੜ ਕੇ ਨਹੀਂ ਦੇਖਿਆ। ਅਤੇ ਅੱਜ ਮੇਰੇ ਮਮ ਡੈਡ, ਮੇਰੀ ਫੈਮਿਲੀ, ਪੂਰਾ ਕੰਟਰੀ ਮੇਰੇ 'ਤੇ ਪ੍ਰਾਊਡ ਕਰਦਾ ਹੈ ਕਿ ਮੈਂ ਆਪਣੇ ਔਡਸ ਨੂੰ ਕਿੱਦਾਂ ਬੀਟ ਕੀਤਾ। ਅਤੇ ਅੱਜ ਨੇ ਮੈਨੂੰ ਲੱਖੋਂ ਲੋਕੀ ਮਿਲਦੇ ਨੇ, ਬੰਬੇ, ਦਿੱਲੀ ਜਾਣਾ, ਇਵਨ ਆਊਟ ਆਫ ਇੰਡੀਆ ਜਾਣਾ ਆ, they feel proud and I feel proud ਕਿ ਮੈਂ ਆਪਣੇ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ। ਅਤੇ ਮੇਰਾ ਮੈਸੇਜ ਜਿਹੜਾ ਹੈਗਾ ਆਪਣੇ ਹਿੰਦੁਸਤਾਨ ਵਾਸਤੇ ਇਹੀ ਹੈ ਕਿ ਆਪਣੀ ਕਮੀਆਂ ਨਾ ਦੇਖੋ। ਜੇ ਤੁਹਾਡੇ 'ਚ ਹਜ਼ਾਰੋਂ ਕਮੀਆਂ ਹੈਗੀਆਂ, ਬਟ ਇੱਕ ਚੀਜ਼ 'ਤੇ ਪੋਜ਼ੀਟਿਵ ਹੋਊਗੀ, ਅਤੇ ਮੈਂ ਵੀ ਆਪਣੇ 'ਚ ਉਹ ਇੱਕ ਚੀਜ਼ ਹੀ ਪੋਜ਼ੀਟਿਵ ਦੇਖੀ ਅਤੇ ਉਹਦੇ ਨਾਲ ਹੀ ਮੈਂ ਜੀ ਰਿਹਾ ਹਾਂ, ਅਤੇ ਤਾਂ ਹੀ ਮੈਂ ਅੱਜ ਤੁਹਾਡੇ ਸਾਹਮਣੇ ਹਾਂ। Thank you.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।